ਜਦੋਂ ਸਾਰੀਆਂ ਪੰਥ ਵਿਰੋਧੀ ਤਾਕਤਾਂ, ਏਜੰਸੀਆਂ ਇਕੱਠੀਆਂ ਹੋ ਕੇ ਸਿੱਖ ਕੌਮ ਦੀਆਂ ਸੰਸਥਾਵਾਂ ਦੇ ਕਬਜ਼ਾ ਕਰਨ ਲਈ ਤੁਰ ਪੈਣ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਾਂ ਬੋਲਣਾ ਪੈਣਾ, ਸਾਰਿਆਂ ਨੂੰ ਜਾਗਣਾ ਪੈਣਾ। ਅੱਜ ਹਾਲਾਤ ਦੇਖੋ, ਜਿਵੇਂ ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਹੜੇ ਲੋਕ ਕਾਬਜ਼ ਹੋਏ ਤੇ ਕਿੱਦਾਂ ਹੋਏ? ਸਾਡੇ ਬੰਦਿਆਂ ਦੇ ਸਿਰਾਂ ਤੇ, ਮੋਢਿਆਂ ਤੇ ਹਥਿਆਰ ਰੱਖ ਰੱਖ ਕੇ ਕਾਬਜ਼ ਹੋਏ ਤੇ ਸਿੱਧੀਆਂ ਅੱਜ ਉਹਨਾਂ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀਆਂ ਚੱਲ ਰਹੀਆਂ ਨੇ। ਅੱਜ ਹਾਲਾਤ ਇਹ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਨੂੰ ਇਹ ਤਾਕਤਾਂ ਕਬਜ਼ਾ ਕਰਨ ਨੂੰ ਫਿਰਦੀਆਂ ਨੇ ਤੇ ਸਾਡੇ ਵਿੱਚੋਂ ਹੀ ਪਾਟੇ ਹੋਏ ਬੰਦੇ ਨੇ ਜਿਹੜੇ, ਉਹ ਆਪਣੇ ਸਿਰ ਆਪਣੇ ਮੋਢੇ ਰੱਖ ਰੱਖ ਕੇ ਉਹਨਾਂ ਤਾਕਤਾਂ ਨੂੰ ਉੱਥੇ ਕਾਬਜ਼ ਕਰਨ ਲਈ ਦੇ ਰਹੇ ਨੇ। ਹਾਲਾਤ ਇਹ ਨੇ ਕਿ ਜਿਹੜੀ ਸਾਲਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੁੰਦਾ ਤੇ ਪ੍ਰਧਾਨਗੀ ਤੇ ਅਹੁਦੇਦਾਰਾਂ ਦੀ ਚੋਣ ਹੁੰਦੀ ਆ, ਉਹਦੇ ਵਿੱਚ ਜਿਹੜੀ VOTING ਹੋਣੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ SGPC ਮੈਂਬਰਾਂ ਨੂੰ ਕੋਈ ਕਹਿਣ ਨੂੰ ਗੁਰੇਜ਼ ਨਹੀਂ ਕਿ ਵੱਡੇ ਵੱਡੇ ਲਾਲਚ, ਵੱਡੀਆਂ ਵੱਡੀਆਂ ਚੇਅਰਮੈਨੀਆਂ, ਦਿੱਲੀ ਦਰਬਾਰ ਵੱਲੋਂ, ਪੰਜਾਬ ਦੇ ਦਰਬਾਰ ਵੱਲੋਂ ਵੱਡੀਆਂ ਵੱਡੀਆਂ ਆਫਰਾਂ, ਕਰੋੜਾਂ ਰੁਪਈਆ, ਇੱਥੋਂ ਤੱਕ ਕਿਹਾ ਜਾ ਰਿਹਾ ਕਿ 50 ਤੋਂ 100 ਕਰੋੜ ਰੁਪਈਆ ਵੀ ਲਾਉਣ ਨੂੰ ਫਿਰਦੇ ਨੇ। ਪਤਾ ਹੀ ਨਹੀਂ ਕੀ ਕੁਝ ਆਫਰਾਂ ਦੇ ਰਹੀਆਂ ਨੇ। ਅੱਜ ਵੀ ਇੱਕ ਮਾਲਵੇ ਦੇ ਨਾਲ ਸੰਬੰਧਿਤ ਇੱਕ SGPC member ਨਾਲ ਗੱਲ ਹੋਈ, ਮੌਜੂਦਾ ਸਰਕਾਰ ਦੇ MLA ਦਾ ਕਿਸੇ ਦਾ ਫੋਨ ਜਾਂਦਾ ਕਿ ਸਾਹਿਬ ਦਾ ਹੁਕਮ ਹੈ, ਵੋਟ ਬੀਬੀ ਜਗੀਰ ਕੌਰ ਨੂੰ ਪਾਓ। ਉਹ ਜਗੀਰ ਕੌਰ ਜਿਹਦੇ ਖਿਲਾਫ ਕਿੰਨੀਆਂ ਜਿਹੜੀਆਂ ਰੋਮਾਂ ਦੀ ਬੇਅਦਬੀ ਤੋਂ ਲੈ ਕੇ ਕਿੰਨੀਆਂ ਅਨੇਕਾਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਤਿਕਾਰਯੋਗ ਸਰਦਾਰ ਜਥੇਦਾਰ ਸਾਹਿਬ ਕੋਲ ਪਹੁੰਚੀਆਂ ਹੋਈਆਂ ਨੇ, ਜਿਹਦਾ ਹਾਲ ਤੱਕ ਕੋਈ ਵੀ ਜਿਹੜਾ ਉਹ ਫੈਸਲਾ ਨਹੀਂ ਆਇਆ, ਹਾਲੇ ਵਿਚਾਰ ਅਧੀਨ ਹੈ। ਤੇ ਉਹ ਜਗੀਰ ਕੌਰ ਦੇ ਖਿਲਾਫ ਅੱਜ ਉਹਦੇ ਨਾਲ ਰਲ ਕੇ, ਉਹਦੀ ਪਿੱਠ ਤੇ ਖੜ ਕੇ, ਜਿਵੇਂ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਵੱਡੀ ਤਾਕਤ ਦੇ ਨਾਲ ਪੰਥ ਵਿਰੋਧੀ ਤਾਕਤਾਂ, ਏਜੰਸੀਆਂ, ਦਿੱਲੀ ਦੀਆਂ ਤਾਕਤਾਂ ਤਕੜੀਆਂ ਹੋ ਕੇ ਇਹਨਾਂ ਦੇ ਅੱਗੇ ਕਰਕੇ, ਇਹਨਾਂ ਨੂੰ ਅੱਗੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਤੇ ਕਾਬਜ਼ ਹੋਣ ਨੂੰ ਫਿਰਦੀਆਂ ਨੇ। ਕੀ ਗੱਲ ਬਈ, ਸਾਡੀ ਜ਼ਮੀਰ ਕਿੱਥੇ ਗਈ? ਕੀ ਅਸੀਂ ਚਾਹੁੰਦੇ ਹਾਂ ਕਿ ਉਹ ਤਾਕਤਾਂ ਜਿਹੜੀਆਂ ਦਿੱਲੀ 'ਚ, ਉਹ ਤਾਕਤਾਂ ਜਿਹੜੀਆਂ ਹਰਿਆਣੇ 'ਚ, ਉਹ ਤਾਕਤਾਂ ਜਿਹੜੀਆਂ ਪਟਨਾ ਸਾਹਿਬ ਤੇ ਸ੍ਰੀ ਹਜੂਰ ਸਾਹਿਬ ਦੇ ਵਿੱਚ ਕਾਬਜ਼ ਹੋ ਚੁੱਕੀਆਂ ਨੇ, ਉਹ ਤਾਕਤਾਂ ਵੀ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਕਾਬਜ਼ ਹੋਣ? ਤੇ ਉਹ ਤਾਕਤਾਂ ਇਹਨਾਂ ਆਪਣੇ ਬੰਦਿਆਂ ਤੋਂ ਕੀ ਕੁਝ ਕਰਵਾਉਣਗੀਆਂ? ਇੱਕ ਗੱਲ ਸੋਚੋ, ਜਿਨ੍ਹਾਂ ਦੀ ਤਾਕਤ ਦੇ ਨਾਲ, ਜਿਨ੍ਹਾਂ ਦੀ ਹਮਾਇਤ ਦੇ ਨਾਲ ਇਹ ਧੜਾ ਕਾਬਜ਼ ਹੋਣ ਨੂੰ ਫਿਰਦਾ, ਫਿਰ ਕੀ ਗੱਲ ਉਹਨਾਂ ਦੀ ਗੱਲ ਨਹੀਂ ਮੰਨੇਗਾ? ਕੀ ਉਹਨਾਂ ਦੇ ਇਸ਼ਾਰੇ ਤੇ ਨਹੀਂ ਚੱਲੇਗਾ? ਕੀ ਉਹਨਾਂ ਦੁਆਰਾ ਲਾਗੂ ਕੀਤੇ, ਨਾਗਪੁਰ ਵਰਗਿਆਂ ਤੋਂ ਲਾਗੂ ਕੀਤੇ ਜਿਹੜੇ ਆ ਉਹ ਫੈਸਲਿਆਂ ਨੂੰ ਇੱਥੇ ਦਖਲਅੰਦਾਜ਼ੀ ਨਹੀਂ ਕਰਾਏਗਾ? ਤੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਨੇ, ਸਿਧਾਂਤਾਂ ਦੀ ਗੱਲ ਕਰਦੇ ਨੇ, ਸੱਚਾਈ ਦੀ ਗੱਲ ਕਰਦੇ ਨੇ, ਪਰ ਕੋਹਾਂ ਦੂਰ ਨੇ। ਇਸ ਗੱਲ ਕਹਿਣੋਂ ਵੀ ਕੋਈ ਗੁਰੇਜ਼ ਨਹੀਂ ਕਿ ਇਹ ਤਾਕਤਾਂ, ਇਹ ਜਿਹੜੇ ਲੋਕ ਉਹਨਾਂ ਦੇ ਨਾਲ ਲੱਗੇ ਹੋਏ ਨੇ, ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਦੇ ਮਾਰਦੇ ਪੰਜਾਬ ਤੇ ਸੰਸਥਾਵਾਂ ਤੱਕ ਆ ਚੁੱਕੇ ਹੋ, ਸੰਸਥਾਵਾਂ ਤੱਕ ਆ ਚੁੱਕੇ ਹੋ। ਉਹ ਬੰਦਾ ਕਿਉਂ ਰੜਕਦਾ ਤੁਹਾਡੀ ਅੱਖਾਂ ਦੇ ਵਿੱਚ? ਕਿਉਂ ਇਹ ਸਾਰੀਆਂ ਤਾਕਤਾਂ, ਇੱਕ ਗੱਲ ਤਾਂ ਸੋਚੋ ਯਾਰ, ਇਹ ਸਾਰੀਆਂ ਤਾਕਤਾਂ ਏਜੰਸੀਆਂ, ਦਿੱਲੀ ਦੀਆਂ ਤਾਕਤਾਂ, ਇਹ ਪੰਥ ਵਿਰੋਧੀ ਤਾਕਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਉਂ ਨੇ? ਕਮੀਆਂ ਰਹਿ ਗਈਆਂ ਹੋਣਗੀਆਂ, ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਦੀ ਮਾਫੀ ਵੀ ਬਾਰ-ਬਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾ ਕੇ ਮੰਨੀ, ਪਰ ਉਹ ਬੰਦਾ ਜੇ ਹਿੱਕ ਡਾਹ ਕੇ ਪੰਜਾਬ ਲਈ ਤੇ ਪੰਥ ਲਈ ਹਿੱਕ ਡਾਹ ਕੇ ਮੂਹਰੇ ਹੋ ਕੇ ਖੜਦਾ ਕਿ ਮੈਂ ਐਦਾਂ ਤੁਹਾਨੂੰ ਇੱਥੇ ਕਾਬਜ ਨਹੀਂ ਹੋਣ ਦੇਣਾ, ਤਾਂ ਉਹਨਾਂ ਦੀ ਅੱਖਾਂ 'ਚ ਰੜਕਦਾ, ਤਾਂ ਉਹ ਇਹਨਾਂ ਆਗੂਆਂ ਦੇ ਮੋਢਿਆਂ ਤੇ ਬੰਦੂਕਾਂ ਰੱਖ ਕੇ ਇਹ ਲੋਕ, ਇਹ ਏਜੰਸੀਆਂ ਉੱਤੇ ਕਾਬਜ ਹੋਣ ਨੂੰ ਫਿਰਦੀਆਂ ਨੇ। ਕਿਉਂਕਿ ਜਿਹੜੇ ਲੋਕ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹਿੱਕ ਡਾਹ ਕੇ ਇਹਨਾਂ ਅੱਗੇ ਲੜ ਰਿਹਾ, ਤਾਂ ਇਹ ਲੋਕ ਸਾਰੇ ਉਹਨੂੰ ਪਰੇ ਕਰਨ ਨੂੰ ਫਿਰਦੇ ਨੇ। ਕੋਈ ਕਹਿਣ ਨੂੰ ਗੁਰੇਜ਼ ਨਹੀਂ, ਸੱਚ ਬੋਲਣੋਂ ਕਦੇ ਡਰਨਾ ਨਹੀਂ, ਕਿਉਂਕਿ ਸੱਚ ਨੇ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ। ਸੋ ਮੇਰੀ ਬੇਨਤੀ ਆ, ਵੱਡੇ ਵੱਡੇ ਆਫਰ ਕਰੋੜਾਂ ਦੇ, ਕਹਿੰਦੇ 100 ਕਰੋੜ ਤੱਕ ਰੁਪਈਆ ਲਾਉਣ ਨੂੰ ਏਜੰਸੀਆਂ ਪਤਾ ਨਹੀਂ ਕਿਹੜੀਆਂ ਤਾਕਤਾਂ ਨੇ ਲਾਉਣ ਨੂੰ ਫਿਰਦੀਆਂ ਨੇ। ਵੱਡੇ ਵੱਡੇ ਆਫਰ SGPC ਮੈਂਬਰਾਂ ਨੂੰ, ਇੱਥੋਂ ਤੱਕ ਕਿ ਮੌਜੂਦਾ ਸਰਕਾਰ ਦੇ ਐਮਐਲਏਆਂ ਦੇ ਫੋਨ, ਅੱਜ ਦੀ ਗੱਲ ਹੈ, ਇੱਕ ਮਾਲਵੇ ਨਾਲ ਸੰਬੰਧਿਤ ਜਿਹੜਾ ਮੇਰੇ ਧਿਆਨ ਦੇ ਵਿੱਚ ਆ, ਮੌਜੂਦਾ SGPC member ਨੂੰ ਫੋਨ ਜਾਂਦਾ ਕਿ ਸਾਹਿਬ ਦਾ ਹੁਕਮ ਹੈ ਕਿ ਵੋਟ ਬੀਬੀ ਜਗੀਰ ਕੌਰ ਨੂੰ ਪਾਇਓ। ਇੱਥੋਂ ਤੱਕ ਜਿਹੜੀਆਂ ਤਾਕਤਾਂ ਦੇ ਸਿਰ ਪਰੇ ਲੋਕ ਕਾਬਜ਼ ਹੋਣ ਨੂੰ ਫਿਰਦੇ ਨੇ, ਕਿ ਇਹ ਲੋਕ ਪੰਥ ਦਾ ਭਲਾ ਕਰ ਦੇਣਗੇ? ਕਿ ਉਹ ਤਾਕਤਾਂ ਇਹਨਾਂ ਤੋਂ ਪੁੱਠੇ ਤੇ ਮਾੜੇ ਕੰਮ ਉੱਥੇ SGPC ਦੇ ਨਹੀਂ ਕਰਵਾਊਗੀ? ਸੋ ਇਸ ਲਈ ਮੇਰੀ ਬੇਨਤੀ ਆ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿਹੜੇ ਜਿਹੜੇ ਹਲਕਿਆਂ ਦੇ SGPC ਮੈਂਬਰ ਨੇ, ਪੰਥ ਦਰਦੀਆਂ ਨੂੰ ਬੇਨਤੀ ਆ, ਆਪਣੇ ਆਪਣੇ SGPC ਮੈਂਬਰਾਂ ਨੂੰ ਵੀ ਫੋਨ ਕਰੋ, ਕਰੋ ਫੋਨ ਕਿ ਨਿੱਜੀ ਲੜਾਈ ਹੋ ਸਕਦੀ ਆ, ਹੋ ਸਕਦਾ ਕਿ ਸਾਡੀ ਕਿਸੇ ਨਾਲ ਕੋਈ ਵਿਚਾਰਾਂ ਦੀ ਮਾੜੀ ਮੋਟੀ ਉੱਚੀ ਨੀਚੀ ਗੱਲ ਵੀ ਹੋਵੇ, ਹੋ ਸਕਦਾ ਕੋਈ ਕਮੀਆਂ ਰਹਿ ਵੀ ਗਈਆਂ ਹੋਣਗੀਆਂ, ਪਰ ਉਹਨਾਂ ਤਾਕਤਾਂ ਨੂੰ ਕਦੇ ਕਾਬਜ਼ ਨਹੀਂ ਹੋਣ ਦਿਆਂਗੇ ਜਿਹੜੀਆਂ ਤਾਕਤਾਂ ਅੱਜ ਦਿੱਲੀ, ਹਰਿਆਣੇ ਤੇ ਹੋਰ ਕਾਬਜ਼ ਹੋ ਕੇ ਜਿਹੜੀਆਂ ਇਹੋ ਜਿਹੇ ਉੱਥੇ ਰੂਲ ਲਾਗੂ ਕਰਾ ਰਹੀਆਂ। ਜਾ ਕੇ ਪਤਾ ਕਰੋ ਹਰਿਆਣੇ ਤੇ ਦਿੱਲੀ ਦੇ ਵਿੱਚ ਕੀ ਕੁਝ ਹੋ ਰਿਹਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਉਹਦੇ ਨਾਲੋਂ ਵੀ ਵੱਧ ਇੱਥੇ ਕਰਨਗੇ। ਸੋ ਇਸ ਲਈ ਬੋਲਣਾ ਵੀ ਜ਼ਰੂਰੀ ਆ, ਲੜਨਾ ਵੀ ਜ਼ਰੂਰੀ ਆ, ਖੜਨਾ ਵੀ ਜ਼ਰੂਰੀ ਆ, ਮਰਨਾ ਵੀ ਜ਼ਰੂਰੀ ਆ। ਜਦੋਂ ਮਸਲਾ ਸਾਡੀ ਸੰਸਥਾਵਾਂ ਦਾ ਹੋਵੇ, ਮਸਲਾ ਸਾਡੇ ਜ਼ਮੀਰ ਦੀ ਜਾਂ ਸਾਡੀ ਅਣਖ ਤੇ ਗੈਰਤ ਦਾ ਹੋਵੇ। ਸੋ ਇਸ ਲਈ ਮੇਰੀ ਬੇਨਤੀ ਆ, ਇਹ ਲੋਕਾਂ ਤੋਂ ਬਚੋ ਤੇ ਇਹ ਲੋਕਾਂ ਤੋਂ ਅੱਗੇ ਅੜੋ। ਹਾਲਾਂਕਿ ਜਿੱਤ ਹਮੇਸ਼ਾ ਸੱਚਾਈ ਦੀ ਹੋਣੀ ਹੈ, ਲੋਕਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ, ਕਿਉਂਕਿ ਉਹ ਪ੍ਰਮਾਤਮਾ ਦਾ, ਗੁਰੂ ਰਾਮਦਾਸ ਦਾ ਘਰ ਆ ਜਿਹੜਾ, ਜਿਹੜੀਆਂ ਤਾਕਤਾਂ ਉੱਥੇ ਬੁਰੀ ਨਿਗਾਹ ਦੇ ਨਾਲ ਝਾਂਕ ਰਹੀਆਂ ਨੇ, ਉਹਨਾਂ ਨੂੰ ਕਦੇ ਕਾਬਜ ਨਹੀਂ ਹੋਣ ਦਿਆਂਗੇ। ਤੇ ਗੁਰੂ ਸਾਹਿਬ ਆਪ ਕਿਰਪਾ ਕਰਕੇ ਇਹ ਪੰਥ ਵਿਰੋਧੀ ਤਾਕਤਾਂ ਨੂੰ ਮਾਰ ਪਾਉਣਗੇ ਤੇ ਸੱਚਾਈ ਦੀ ਜਿੱਤ ਹੋਊਗੀ। ਜਦੋਂ ਸਾਰੀਆਂ ਪੰਥ ਵਿਰੋਧੀ ਤਾਕਤਾਂ, ਏਜੰਸੀਆਂ ਇਕੱਠੀਆਂ ਹੋ ਕੇ ਸਿੱਖ ਕੌਮ ਦੀਆਂ ਸੰਸਥਾਵਾਂ ਦੇ ਕਬਜ਼ਾ ਕਰਨ ਲਈ ਤੁਰ ਪੈਣ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਾਂ ਬੋਲਣਾ ਪੈਣਾ, ਸਾਰਿਆਂ ਨੂੰ ਜਾਗਣਾ ਪੈਣਾ। ਅੱਜ ਹਾਲਾਤ ਦੇਖੋ, ਜਿਵੇਂ ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਹੜੇ ਲੋਕ ਕਾਬਜ ਹੋਏ ਤੇ ਕਿੱਦਾਂ ਹੋਏ? ਸਾਡੇ ਬੰਦਿਆਂ ਦੇ ਸਿਰਾਂ ਤੇ, ਮੋਢਿਆਂ ਤੇ ਹਥਿਆਰ ਰੱਖ ਰੱਖ ਕੇ ਕਾਬਜ ਹੋਏ ਤੇ ਸਿੱਧੀਆਂ ਅੱਜ ਉਹਨਾਂ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀਆਂ ਚੱਲ ਰਹੀਆਂ ਨੇ। ਅੱਜ ਹਾਲਾਤ ਇਹ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਨੂੰ ਇਹ ਤਾਕਤਾਂ ਕਬਜ਼ਾ ਕਰਨ ਨੂੰ ਫਿਰਦੀਆਂ ਨੇ ਤੇ ਸਾਡੇ ਵਿੱਚੋਂ ਹੀ ਪਾਟੇ ਹੋਏ ਬੰਦੇ ਨੇ ਜਿਹੜੇ ਉਹ ਆਪਣੇ ਸਿਰ ਆਪਣੇ ਮੋਢੇ ਰੱਖ ਰੱਖ ਕੇ ਉਹਨਾਂ ਤਾਕਤਾਂ ਨੂੰ ਉੱਥੇ ਕਬਜ਼ ਕਰਨ ਲਈ ਦੇ ਰਹੇ ਨੇ। ਹਾਲਾਤ ਇਹ ਨੇ ਕਿ ਜਿਹੜੀ ਸਾਲਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੁੰਦਾ ਤੇ ਪ੍ਰਧਾਨਗੀ ਤੇ ਅਹੁਦੇਦਾਰਾਂ ਦੀ ਚੋਣ ਹੁੰਦੀ ਆ, ਉਹਦੇ ਵਿੱਚ ਜਿਹੜੀ VOTING ਹੋਣੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ SGPC ਮੈਂਬਰਾਂ ਨੂੰ ਕੋਈ ਕਹਿਣ ਨੂੰ ਗੁਰੇਜ਼ ਨਹੀਂ ਕਿ ਵੱਡੇ ਵੱਡੇ ਲਾਲਚ, ਵੱਡੀਆਂ ਵੱਡੀਆਂ ਚੇਅਰਮੈਨੀਆਂ, ਦਿੱਲੀ ਦਰਬਾਰ ਵੱਲੋਂ, ਪੰਜਾਬ ਦੇ ਦਰਬਾਰ ਵੱਲੋਂ ਵੱਡੀਆਂ ਵੱਡੀਆਂ ਆਫਰਾਂ, ਕਰੋੜਾਂ ਰੁਪਈਆ, ਇੱਥੋਂ ਤੱਕ ਕਿਹਾ ਜਾ ਰਿਹਾ ਕਿ 50 ਤੋਂ 100 ਕਰੋੜ ਰੁਪਈਆ ਵੀ ਲਾਉਣ ਨੂੰ ਫਿਰਦੇ ਨੇ। ਪਤਾ ਹੀ ਨਹੀਂ ਕੀ ਕੁਝ ਆਫਰਾਂ ਦੇ ਰਹੀਆਂ ਨੇ। ਅੱਜ ਵੀ ਇੱਕ ਮਾਲਵੇ ਦੇ ਨਾਲ ਸੰਬੰਧਿਤ ਇੱਕ SGPC member ਨਾਲ ਗੱਲ ਹੋਈ, ਮੌਜੂਦਾ ਸਰਕਾਰ ਦੇ MLA ਦਾ ਕਿਸੇ ਦਾ ਫੋਨ ਜਾਂਦਾ ਕਿ ਸਾਹਿਬ ਦਾ ਹੁਕਮ ਹੈ ਵੋਟ ਬੀਬੀ ਜਗੀਰ ਕੌਰ ਨੂੰ ਪਾਓ। ਉਹ ਜਗੀਰ ਕੌਰ ਜਿਹਦੇ ਖਿਲਾਫ ਕਿੰਨੀਆਂ ਜਿਹੜੀਆਂ ਰੋਮਾਂ ਦੀ ਬੇਅਦਬੀ ਤੋਂ ਲੈ ਕੇ ਕਿੰਨੀਆਂ ਅਨੇਕਾਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ।